ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਦਾਰ ਚਿੱਤੀ ਬੜੀ ਭਾਰੀ ਸੀ। ਉਦਾਰ ਚਿੱਤੀ ਆਖਦੇ ਹਨ ਸਖੀ ਪੁਣੇ ਨੂੰ, ਜੋ ਦੂਜਿਆਂ ਨੂੰ ਦੇ ਕੇ ਖੁਸ਼ ਹੋਵੇ ਉਸ ਨੂੰ ਉਦਾਰ ਚਿੱਤ ਵਾਲਾ ਆਖਦੇ ਹਨ। ਗੁਰੂ ਜੀ ਦੀ ਉਦਾਰ ਚਿੱਤੀ ਤੋਂ ਲੋਕਾਂ ਨੂੰ ਸ਼ੱਕ ਹੁੰਦਾ ਸੀ ਕਿ ਕਦੇ ਘਾਟਾ ਪਿਆ ਤਾਂ ਨਵਾਬ ਰੋਹ ਵਿੱਚ ਆ ਜਾਵੇਗਾ, ਗੁੱਸੇ ਵਿੱਚ ਆ ਜਾਵੇਗਾ, ਕਿਉਂਕਿ ਗੁਰੂ ਨਾਨਕ ਦੇਵ ਜੀ ਮੋਦੀਖਾਨਾ ਚਲਾਉਂਦੇ ਸਨ ਤੇ ਕਿਸੇ ਨੂੰ ਵੀ ਘੱਟ ਨਾ ਤੋਲਦੇ ਸਨ, ਸਾਰਿਆਂ ਨੂੰ ਸਗੋਂ ਦੀ ਭੋਰਾ ਵੱਧ ਹੀ ਦਿੰਦੇ ਸਨ। ਪਰ ਜਦੋਂ ਵੀ ਹਿਸਾਬ ਹੁੰਦਾ ਤਾਂ ਗੁਰੂ ਨਾਨਕ ਦੇਵ ਜੀ ਦਾ ਵਾਧਾ ਨਿਕਲਦਾ। 2-3 ਵਾਰ ਨਵਾਬ ਪਾਸ ਚੁਗਲੀ ਹੋਈ ਤੇ ਹਿਸਾਬਾਂ ਦੀ ਪੜਤਾਲ ਹੋਈ, ਪਰ ਹਰ ਵੇਰੀ ਗੁਰੂ ਨਾਨਕ ਦੇਵ ਜੀ ਦਾ ਵਾਧਾ ਨਿਕਲਿਆ। ਪਰ ਜਦ ਪਿਤਾ ਆਇਆ ਤੇ ਉਸਨੇ ਦੇਖਿਆ ਕਿ ਗੁਰੂ ਨਾਨਕ ਦੇਵ ਜੀ ਦੀ ਆਮਦਨ ਦੀ ਆਈ ਚਲਾਈ ਹੈ, ਜੋ ਅਲੂਫਾ ਤੇ ਤਲਬ ਮਿਲਦੀ ਹੈ, ਅਲੂਫੇ ਦਾ ਮਤਲਬ ਜੋ ਰਾਸ਼ਨ ਪਾਣੀ ਮਿਲਦਾ ਸੀ ਤਨਖਾਹ ਦੇ ਨਾਲ, ਤਲਬ ਦਾ ਮਤਲਬ ਹੁੰਦਾ ਹੈ ਤਨਖਾਹ, ਸੋ ਸਭ ਖਰਚ ਹੋ ਜਾਂਦੀ ਹੈ। ਜਦ ਉਹ ਫੇਰ ਉਦਾਸ ਹੁੰਦਾ ਹੈ ਤੇ ਸਿੱਖ ਮੱਤਾਂ ਦਿੰਦਾ ਸੀ, ਸਮਝਾਉਂਦਾ ਸੀ ਗੁਰੂ ਨਾਨਕ ਦੇਵ ਜੀ ਨੂੰ। ਕਈ ਵੇਰ ਸ਼੍ਰੀ ਜੈ ਰਾਮ ਜੀ ਤੇ ਬੀਬੀ ਨਾਨਕੀ ਜੀ ਨੂੰ ਵੀ ਕਹਿੰਦੇ ਸਨ ਕਿ ਇਸ ਨੂੰ ਸਮਝਾਓ, ਕਮਾਈ ਅਜਾਈ ਨਾ ਗਵਾਵੇ। ਸ਼੍ਰੀ ਗੁਰੂ ਜੀ ਇਸ ਪ੍ਰਕਾਰ ਦੇ ਹਾਲਾਂ ਵਿੱਚ ਸ਼ਾਂਤ ਰਹਿੰਦੇ, ਸੁਣਦੇ ਤੇ ਆਪਣੇ ਜੀਅ ਦੇ ਵਿੱਚ ਆਖਦੇ ਕਿ ਲੋਭ ਸਭ ਨੂੰ ਲੱਗਾ ਹੈ, ਇਸੇ ਕਰਕੇ ਸਭ ਕੋਈ ਦੁਖੀ ਹੈ। ਮੈਂ ਸੁਖੀ ਹਾਂ ਕਿਉਂਕਿ ਜੋ ਜਗਤ ਵੀ ਰੱਬ ਦਾ ਹੈ ਤੇ ਮਾਇਆ ਵੀ ਰੱਬ ਦੀ ਹੈ, ਇਹ ਜਾਣ ਕੇ ਸਭ ਕਿਸੇ ਨਾਲ ਵੰਡ ਖਾਂਦਾ ਹਾਂ, ਮੈਂ ਗਵਾਉਂਦਾ ਨਹੀਂ, ਲੋੜਵੰਦਾਂ ਨਾਲ ਦਰਦ ਕਰਦਾ ਹਾਂ। ਇਉਂ ਗੁਰੂ ਨਾਨਕ ਦੇਵ ਜੀ ਵਰਤੋਂ ਵਿੱਚ ਵਰਤ ਕੇ ਤੇ ਆਪ ਕਰਕੇ ਦਿਖਾ ਰਹੇ ਸਨ ਕਿ ਜਗਤ ਸਰਬੱਤ ਦਾ ਭਲਾ ਕਰਨਾ ਸਿੱਖ ਜਾਵੇ।